Amritsar ਵਿੱਚ ਇੱਕ ਗਾਉਂ ਦੇ ਬਛੜੇ ਨੂੰ ਗੱਡੀ ਨਾਲ ਟੱਕਰ ਮਾਰਨ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਅਤੇ ਹਿੰਦੂ ਸੰਗਠਨਾਂ ਵੱਲੋਂ ਇਸ ਵਿੱਚ ਦਖਲ ਦਿੱਤਾ ਗਿਆ ਅਤੇ ਗੱਡੀ ਦੇ ਡਰਾਈਵਰ ਹਰਪ੍ਰੀਤ ਸਿੰਘ ਨੂੰ ਦੁਰਗਿਆਣਾ ਮੰਦਿਰ ਵਿਖੇ ਲਿਜਾ ਕੇ ਉਸ ਕੋਲੋਂ ਮਾਫੀ ਮੰਗਵਾਈ ਗਈ। ਇਸ ਦੌਰਾਨ ਰਾਸ਼ਟਰੀ ਗਊ ਰਕਸ਼ਾ ਮਹਾਸੰਘ ਤੋਂ ਡਾਕਟਰ ਰੋਹਨ ਮਹਿਰਾ ਨੇ ਦੱਸਿਆ ਕਿ ਪਰਿਵਾਰ ਦੀ ਮਾਲੀ ਹਾਲਤ ਦੇ ਚਲਦਿਆਂ ਉਸ ਨੂੰ ਜੇਲ੍ਹ ਭੇਜਣ ਦੀ ਬਜਾਏ ਹਿੰਦੂ ਸੰਗਠਨਾਂ ਨੇ ਫੈਸਲਾ ਕੀਤਾ ਹੈ ਕਿ ਇਸ ਵਿਅਕਤੀ ਕੋ ਵੀਹ ਦਿਨ ਹਰ ਰੋਜ਼ ਤਿੰਨ ਘੰਟੇ ਗਊਸ਼ਾਲਾ ਵਿੱਚ ਹੀ ਸੇਵਾ ਕਰਵਾਈ ਜਾਵੇ ਅਤੇ ਇਸ ਨੂੰ ਧਾਰਮਿਕ ਸਜ਼ਾ ਹੀ ਦਿੱਤੀ ਜਾਵੇ। ਦੂਜੇ ਪਾਸੇ ਗੱਡੀ ਦੇ ਡਰਾਈਵਰ ਹਰਪ੍ਰੀਤ ਸਿੰਘ ਨੇ ਆਪਣੀ ਗਲਤੀ ਨੂੰ ਮੰਨਦਿਆਂ ਇਹ ਸੇਵਾ ਪ੍ਰਵਾਨ ਕੀਤੀ ਹੈ।
ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਕੀ ਗਲਤੀ ਹੋਈ ਸੀ ਤੁਹਾਡੇ?
ਮੇਰਾ ਹਰਪ੍ਰੀਤ ਸਿੰਘ ਨਾਮ ਹੈ ਤੇ ਦਫ਼ਤਰ 'ਚੋਂ ਗੱਡੀ ਲੈ ਕੇ ਜਾ ਰਹੇ ਹਾਂ ਬਾਹਰ ਤੇ ਲਾਗੇ ਆਪਣਾ ਵੱਛੀ ਇੱਕ ਧੁੱਪ ਸੇਕ ਰਹੀ ਸੀ ਤੇ ਗੱਡੀ ਲੈ ਕੇ ਜਾ ਰਹੇ ਤੇ ਮੈਨੂੰ ਘਰੋਂ ਫੋਨ ਆ ਗਿਆ। ਮੇਰੀ ਮਦਰ ਠੀਕ ਨਹੀਂ ਸੀ ਤੇ ਆਪਣਾ ਮੇਰੇ ਫਾਦਰ ਸਾਹਿਬ ਵੀ ਠੀਕ ਨਹੀਂ ਸੀ। ਇਹ ਕਰਕੇ ਮੇਰਾ ਧਿਆਨ ਉੱਧਰ ਚਲਾ ਗਿਆ ਤੇ ਗੱਡੀ ਦੇ ਦੋ ਟਾਇਰ ਉਹ ਵੱਛੀ ਦੇ ਉੱਪਰ ਲੰਘ ਗਏ।
ਤਾਂ ਅੱਜ ਇੱਥੇ ਹਿੰਦੂ ਸੰਗਠਨ ਇਕੱਠੇ ਹੋਏ ਸੀ, ਕੀ ਗੱਲਬਾਤ ਹੋਈ, ਕੀ ਮਾਫੀ ਮੰਗੀ?
ਹਾਂਜੀ, ਸੇਵਾ ਉਹਨਾਂ ਨੂੰ ਲਾਈ ਹੈ ਆਪਣੀ ਗਊਸ਼ਾਲਾ।
ਕੀ ਸੇਵਾ ਕੀ ਲਈ ਤੁਹਾਨੂੰ?
ਹਾਂਜੀ, ਗਊ ਮਾਤਾ ਦੀ।
ਤੁਸੀਂ ਮਾਫੀ ਮੰਗਦੇ?
ਹਾਂਜੀ, ਮਾਫੀ ਮੰਗਦੇ, ਮੇਰੀ ਗਲਤੀ ਹੋਈ।
ਗਲਤੀ ਹੋਈ ਹੈ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਮਾਫੀ ਦੇ?
ਹਾਂਜੀ,
ਕੀ ਸ- ਸਜ਼ਾ ਕੀ ਲਈ ਇਹਨਾਂ ਨੇ?
ਸਜ਼ਾ ਵੀਹ ਦਿਨ ਦੀ ਗਊਆਂ ਦੀ, ਜਿੱਥੇ ਵੀ ਕੋਈ ਮਿਲੀ ਉਹਦੀ ਦੇਖਭਾਲ ਜਾਂ ਕੋਈ ਸੱਟ ਸੁੱਟ ਲੱਗੀ ਉਹਨਾਂ ਨੂੰ ਕਰਨੀ ਉਹਦੀ ਦੇਖਭਾਲ।
ਠੀਕ।
ਹਾਂਜੀ।
ਅਹ ਡਾਕਟਰ ਸਾਹਿਬ, ਆਪਣੇ ਬਾਰੇ
ਅ,
Durgiana ਮੰਦਰ ਵਿਖੇ ਪਹੁੰਚੇ।
ਦੱਸ ਕੇ ਅੱਜ ਦੁਰਗਿਆਣਾ ਮੰਦਿਰ ਕੀ ਪ੍ਰੋਗਰਾਮ ਸੀ, ਜਿਹੜੀ ਮਾਫੀ ਮੰਗੀ ਗਈ, ਕੀ ਕਾਰਨ ਸੀ?
ਅ, ਮੇਰਾ ਨਾਮ ਡਾਕਟਰ ਰੋਹਨ ਮਹਿਰਾ, ਰਾਸ਼ਟਰੀ ਗਊ ਰਕਸ਼ਾ ਮਹਾਸੰਘ ਤੋਂ ਰਾਸ਼ਟਰੀ ਅਧਿਅਕਸ਼ ਹਾਂ। ਤਿੰਨ ਦਿਨ ਪਹਿਲੇ ਇੱਕ ਡਰਾਈਵਰ ਦੇ ਕੋਲੋਂ ਗੱਡੀ ਦੇ ਥੱਲੇ ਜਿਹੜਾ ਵਾ ਇੱਕ ਗਊ ਦਾ ਬਛੜਾ ਜਿਹੜਾ ਆ ਗਿਆ ਸੀਗਾ, ਜਿਸ ਤੋਂ ਬਾਅਦ ਅਸੀਂ ਸਾਡੇ ਵੱਲੋਂ ਰਾਸ਼ਟਰੀ ਗਊ ਰਕਸ਼ਾ ਮਹਾਸੰਘ ਵੱਲੋਂ ਜਿਹੜਾ ਵਾ ਕੰਪਲੇਂਟ ਜਿਹੜੀ ਹੈ ਪੁਲਿਸ ਸਟੇਸ਼ਨ ਦੇ ਵਿੱਚ ਦਿੱਤੀ ਗਈ ਸੀ ਕਾਰਵਾਈ ਵਾਸਤੇ, ਜਿਹਦੇ ਤੇ ਪ੍ਰੋਪਰ ਜਿਹੜੀ ਕਾਰਵਾਈ ਪੁਲਿਸ ਕਰ ਰਹੀ ਸੀਗੀ। ਪਰ ਜਦੋਂ ਅਸੀਂ ਸਾਰੀਆਂ ਚੀਜ਼ਾਂ ਦੇਖੀਆਂ ਵੀ ਇਸ ਸ਼ਖਸ ਦੇ ਦੋ ਮਹੀਨੇ ਦਾ ਬੱਚਾ ਵਾ, ਇਹਨਾਂ ਦੇ ਮਦਰ ਜਿਹੜੇ ਪੈਰਾਲਾਈਜ਼ਡ ਨੇ, ਇਹਨਾਂ ਦੇ ਫਾਦਰ ਵੀ ਜਿਹੜੇ ਠੀਕ ਨਹੀਂ ਰਹਿੰਦੇ, ਉਹ ਚੀਜ਼ ਜਦੋਂ ਅਸੀਂ ਸੁਣੀ ਤੇ ਸਾਨੂੰ ਉਸ ਚੀਜ਼ ਦਾ ਵੀ ਬਹੁਤ ਦੁੱਖ ਲੱਗਾ ਵੀ ਅਸੀਂ ਜੇ ਅੱਜ ਇਹ ਬੰਦੇ ਨੂੰ ਅਰੈਸਟ ਕਰਾ ਦੇਣਾ, ਜੇਲ੍ਹੇ ਭੇਜ ਦਿੰਨੇ ਆ, ਤੇ ਪਿੱਛੋਂ ਇਹਦਾ ਜਿਹੜਾ ਪਰਿਵਾਰ ਜਿਹੜਾ ਰੁੱਲ ਜਾਏਗਾ। ਤੇ ਇਸ ਸੰਬੰਧ ਵਿੱਚ ਮੈਂ ਸਾਰੇ ਆਪਣੇ ਹਿੰਦੂ ਸੰਗਠਨਾਂ ਨਾਲ, ਹਿੰਦੂ ਧਰਮ ਦੇ ਜਿਹੜੇ ਪਾਲਨ ਕਰਦੇ ਨੇ, ਉਹਨਾਂ ਦੇ ਨਾਲ ਇਸ ਚੀਜ਼ ਬਾਰੇ ਡਿਸਕਸ ਕੀਤਾ, ਕਿਉਂਕਿ ਇਹ ਮਾਫੀ ਯੋਗ ਜਿਹੜਾ ਵਾ ਕਰਮ ਨਹੀਂ ਹੈਗਾ। ਅਸੀਂ ਮਾਫ ਕਰਨ ਵਾਲੇ ਕੋਈ ਨਹੀਂ ਹੈਗੇ, ਪਰ ਕਈ ਵਾਰੀ ਇਨਸਾਨ ਜਿਹੜਾ ਵਾ ਇਹੋ ਜਿਹੇ ਧਰਮ ਯੁੱਧ ਦੇ ਵਿੱਚ ਫਸ ਜਾਂਦਾ ਵਾ, ਜਿਹਦੇ ਵਿੱਚ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਕਹਿੰਦੇ ਨੇ ਕਿ ਜਿਹੜੀ ਚੀਜ਼ ਤੁਹਾਡੇ ਸਾਹਮਣੇ ਹੈ, ਅਗਰ ਤੁਹਾਨੂੰ ਉਸ ਚੀਜ਼ ਦਾ ਦੁੱਖ ਹੈ ਤੇ ਤੁਸੀਂ ਪਹਿਲਾਂ ਉਹ ਚੀਜ਼ ਦੇਖੋ। ਸੋ ਅਸੀਂ ਦੇਖਿਆ ਵੀ ਅਗਰ ਅਸੀਂ ਇਹਨਾਂ ਨੂੰ ਜੇਲ੍ਹ ਭੇਜਦੇ ਹਾਂ, ਇਹਨਾਂ ਦੇ ਮਦਰ ਨੂੰ ਕੇਅਰ ਕਰਨ ਵਾਲਾ ਕੋਈ ਨਹੀਂ ਰਹੇਗਾ। ਦੋ ਮਹੀਨੇ ਦਾ ਬੱਚਾ ਵਾ, ਉਹਦਾ ਧਿਆਨ ਰੱਖਣ ਵਾਸਤੇ ਉਹਨੂੰ ਜਿਹੜੀਆਂ ਨੀਡਸ ਨੇ ਉਹ ਪੂਰੀਆਂ ਨਹੀਂ ਹੋ ਸਕਦੀਆਂ ਘਰ ਦੇ ਵਿੱਚ, ਕਿਉਂਕਿ ਸੋਰਸ ਆਫ ਇਨਕਮ ਸਿਰਫ ਇਹੀ ਨੇ। ਅਸੀਂ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਇਹ ਫੈਸਲਾ ਲਿਆ ਵਾ ਕਿ ਠਾਕੁਰ ਜੀ ਅੱਗੇ ਇਹ ਮਾਫੀ ਮੰਗੀ ਆ ਅੱਜ ਇਹਨਾਂ ਨੇ, ਉਹਦੇ ਨਾਲ ਨਾਲ ਜਿਹੜੀ ਹੈ ਵੀਹ ਦਿਨ ਵਾਸਤੇ ਜਿਹੜੀ ਹੈ ਗਊ ਸੇਵਾ ਜਿਹੜੀ ਹੈ ਕਰਨਗੇ, ਤਿੰਨ ਘੰਟੇ ਵਾਸਤੇ ਜਿਹੜੀ ਹੈ ਵੀਹ ਦਿਨ ਵਾਸਤੇ ਜਿਹੜੀ ਗਊ ਸੇਵਾ ਕਰਨਗੇ।
ਕਿਹੜੀ ਜਗ੍ਹਾ ਤੇ ਕਰਨਗੇ?
ਇਹ ਸਰ ਗਊਸ਼ਾਲਾ ਕੋਈ ਵੀ ਚੁਣ ਲੈਣ, ਕਿਉਂਕਿ ਇਹਨਾਂ ਦੇ ਘਰ ਦੇ ਕੋਲ ਵੀ ਇੱਕ ਗਊਸ਼ਾਲਾ ਵਾ। ਉੱਥੇ ਮਹੱਲੇ ਵਾਲਿਆਂ ਨੇ ਕਿਹਾ ਕਿ ਅਸੀਂ ਇਹਨਾਂ ਦੀ ਦੇਖ ਪ੍ਰੋਪਰ ਤਰੀਕੇ ਦੇ ਨਾਲ ਵੀਡੀਓਗ੍ਰਾਫੀ ਵੀ ਕਰਾਂਗੇ, ਤੁਹਾਨੂੰ ਪਹੁੰਚਾਵਾਂਗੇ ਤੇ ਲਗਾਤਾਰ ਵੀਹ ਦਿਨ ਜਿਹੜੀ ਹੈ ਗਊ ਸੇਵਾ ਕਰਨਗੇ।
Bureau report, Parkh T V, Amritsar.